ਹੈਲੋ ਜੀ, ਅੱਜ ਆਪਾਂ ਬਣਾ ਰਹੇ ਹਾਂ ਜੀ ਖੋਏ ਦੀਆਂ ਪਿੰਨੀਆਂ, ਜਿਹੜੀਆਂ ਕਿ ਬਹੁਤ ਹੀ ਵਧੀਆ ਬਣਦੀਆਂ ਨੇ। ਸਰਦੀਆਂ ਵਿੱਚ ਹਰ ਕੋਈ ਇਹਨੂੰ ਖਾਣਾ ਪਸੰਦ ਕਰਦਾ। ਉਹਦੇ ਵਾਸਤੇ ਲੈਤਾ ਜੀ ਆਪਾਂ 2 ਕਿਲੋ ਖੋਆ। ਖੋਆ ਵੀ ਆਪਾਂ ਘਰੇ ਹੀ ਕੱਢਿਆ ਸੀਗਾ। 2 ਕਿਲੋ ਆਪਣਾ ਖੋਆ ਹੈ ਜੀ। ਕਿਲੋ ਆਪਾਂ ਇਹਦੇ ਵਿੱਚ ਪਾਵਾਂਗੇ ਆਟਾ ਤੇ ਕਿਲੋ ਇੱਕ ਆਪਾਂ ਘਿਓ ਲੈਤਾ ਦੇਸੀ ਤੇ ਕਿਲੋ ਹੀ ਆਪਾਂ ਲੈਤੀ ਹੈ ਜੀ ਚੀਨੀ। ਡਰਾਈ ਫਰੂਟ ਤੁਸੀਂ ਆਪਦੀ ਮਨਪਸੰਦ ਦਾ ਕੋਈ ਵੀ ਇਹਦੇ ਵਿੱਚ ਪਾ ਸਕਦੇ ਹੋ। ਤੇ ਲਓ ਜੀ, ਆਪਾਂ ਹੁਣ ਆਪਣੀਆਂ ਪਿੰਨੀਆਂ ਬਣਾਉਣੀਆਂ ਸਟਾਰਟ ਕਰਦੇ ਹਾਂ। ਘਿਓ ਆਪਣਾ ਪਿਘਲ ਗਿਆ ਜੀ, ਕੜਾਹੀ 'ਚ ਆਪਾਂ ਘਿਓ ਪਾਇਆ ਹੈਗਾ। ਲਓ ਜੀ, ਆਟਾ ਆਪਾਂ ਪਾਤਾ ਤੇ ਹੁਣ ਆਪਾਂ ਇਹਨੂੰ ਭੁੰਨਾਂਗੇ ਜੀ ਆਟੇ ਨੂੰ ਘਿਓ ਦੇ ਵਿੱਚ। ਲਓ ਜੀ, ਆਟਾ ਆਪਾਂ ਭੁੰਨਾਂਗੇ ਚੰਗੀ ਤਰ੍ਹਾਂ ਜਿੰਨਾ ਚਿਰ ਕਿ ਇਹਦੇ ਵਿੱਚ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ। ਜਿਵੇਂ ਕਿ ਆਪਾਂ ਦੇਗ ਬਣਾਉਂਦੇ ਆਂਗੇ, ਉਸੇ ਤਰ੍ਹਾਂ ਹੀ ਇਹਦੇ ਆਟਾ ਭੁੰਨ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਜਿੰਨਾ ਚਿਰ ਲਾਲ ਨਹੀਂ ਹੁੰਦਾ, ਖੁਸ਼ਬੂ ਨਹੀਂ ਮਾਰਨ ਲੱਗਦੀ, ਓਨਾ ਚਿਰ ਆਪਾਂ ਇਹਨੂੰ ਭੁੰਨਾਂਗੇ। ਫਿਰ ਆਪਾਂ ਜਦੋਂ ਇਹਨੇ ਘਿਓ ਛੱਡਤਾ ਆਟੇ ਨੇ, ਫਿਰ ਇਹਦੇ ਵਿੱਚ ਆਪਾਂ ਖੋਆ ਪਾਵਾਂਗੇ। ਖੋਏ ਵਿੱਚ ਵੀ ਘਿਓ ਹੁੰਦਾ, ਇਸ ਕਰਕੇ ਅਸੀਂ ਬਾਹਲਾ ਨਹੀਂ ਇਹਦੇ ਵਿੱਚ ਘਿਓ ਪਾਇਆ, ਵੀ ਜਿੰਨਾ ਕੁ ਬਸ ਆਟਾ ਭੁੰਨ ਸਕੇ ਓਨਾ ਕੁ ਹੀ ਪਾਇਆ। ਲਓ ਜੀ, ਆਟਾ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਜੀ ਖੋਆ। ਲਓ ਜੀ, ਜਿਹੜਾ ਆਪਾਂ ਆਟਾ ਭੁੰਨਿਆ ਸੀ, ਖੋਆ ਸਾਰਾ ਉਹਦੇ ਵਿੱਚ ਆਪਾਂ ਰਲਾਤਾ। ਹੁਣ ਪਾਵਾਂਗੇ ਜੀ ਆਪਾਂ ਆਪਣਾ ਡਰਾਈ ਫਰੂਟ। ਥੋੜ੍ਹੇ ਜਿਹੇ ਕਾਜੂ ਨੇ, ਥੋੜ੍ਹੀਆਂ ਦਾਖਾਂ, ਥੋੜ੍ਹੇ ਜਿਹੇ ਬਦਾਮ ਕੱਟ ਕੇ ਆਪਾਂ ਰੱਖ ਲਿੱਤੇ ਨੇ। ਜਦੋਂ ਥੱਲੇ ਲਾਹ ਕੇ ਫਿਰ ਆਪਾਂ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਚੀਨੀ ਪੀਸੀ ਹੋਈ। ਤੇ ਲਓ, ਆਪਾਂ ਪਹਿਲਾਂ ਆਹ ਪਾ ਦਿੰਦੇ ਹਾਂ।
ਲਓ ਜੀ, ਜਿਹੜੀ ਆਪਾਂ ਚੀਨੀ ਰਲਾਈ ਸੀ ਸਾਰੀ ਇਹਦੇ ਵਿੱਚ ਮਿਕਸ ਕਰਤੀ। ਹੁਣ ਆਪਾਂ ਵੱਟਾਂਗੇ ਜੀ ਇਹਦੀਆਂ ਪਿੰਨੀਆਂ। ਦੇਖੋ ਇਹਦੇ ਵਿੱਚ ਕਿੰਨਾ ਘਿਓ ਹੋ ਗਿਆ, ਦੇਖੋ ਹੱਥ ਵੀ ਦੇਖੋ। ਇਸੇ ਕਰਕੇ ਅਸੀਂ ਪਹਿਲਾਂ ਥੋੜ੍ਹਾ ਜਿਹਾ ਘੱਟ ਘਿਓ ਪਾਇਆ ਸੀ, ਕਿਉਂਕਿ ਖੋਏ ਵਿੱਚ ਆਪਣੇ ਵਿੱਚ ਹੀ ਘਿਓ। ਲਓ ਜੀ, ਆਪਾਂ ਸਾਰੀਆਂ ਪਿੰਨੀਆਂ ਬਣਾ ਲਿੱਤੀਆਂ ਨੇ। ਇਹ ਬਹੁਤ ਹੀ ਵਧੀਆ ਪਿੰਨੀਆਂ ਬਣੀਆਂ ਨੇ ਜੀ। ਘਰ ਦਾ ਖੋਆ ਆਪਣਾ ਘਰੇ ਕੱਢਿਆ ਹੋਇਆ ਤੇ ਉਹਦੀ ਅਸੀਂ ਵੀਡੀਓ ਬਣਾ ਨਹੀਂ ਸਕੇ, ਸਾਡੇ ਤੋਂ ਸਕਿੱਪ ਹੋ ਗਈ। ਇਸ ਕਰਕੇ ਅਸੀਂ ਪਿੰਨੀਆਂ ਦੀ ਜਿਹੜੀ ਵੀਡੀਓ ਹੈਗੀ ਹੈ ਇਹ ਤੁਹਾਡੇ ਨਾਲ ਸ਼ੇਅਰ ਕੀਤੀ ਹੈਗੀ। ਜੇਕਰ ਤੁਹਾਨੂੰ ਸਾਡੀ ਇਹ ਵਧੀਆ ਲੱਗੀ ਵੀਡੀਓ ਤਾਂ ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰਿਓ।